ਸਤਿ ਸ਼੍ਰੀ ਅਕਾਲ, Punjabi JK24x7 ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਅੱਜ ਦੇ ਆਧੁਨਿਕ ਯੁੱਗ ਵਿੱਚ ਕੁੜੀਆਂ ਮੁੰਡਿਆਂ ਦੇ ਵਾਂਗ ਹਰ ਇੱਕ ਮੁਕਾਮ ਵਿੱਚ ਆਪਣੀ ਇੱਕ ਜੋ ਜਗ੍ਹਾ ਬਣਾਉਣ ਵਿੱਚ ਲੱਗੇ ਹੋਏ ਨੇ ਅਤੇ ਹਰ ਇੱਕ ਮੁਕਾਮ ਵਿੱਚ ਆਪਣੀ ਜਿੱਤ ਹਾਸਲ ਕਰ ਰਹੀਆਂ ਨੇ ਅਤੇ ਇਸੇ ਦੇ ਨਾਲ ਹੀ ਪੰਜਾਬ ਦੀਆਂ ਚਾਰ ਧੀਆਂ ਵੀ ਇੱਕ ਫੌਜ ਵਿੱਚ ਅਫਸਰ ਬਣਨ ਜਾ ਰਹੀਆਂ ਤੇ ਇਸ ਦੇ ਲਈ ਉਹ ਅਕੈਡਮਿਕ ਟ੍ਰੇਨਿੰਗ ਲਈ ਜੋ ਉਹ ਚੁਣੀਆਂ ਗਈਆਂ ਨੇ ਅਤੇ ਇਸ ਦੇ ਨਾਲ ਹੀ ਉਹ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਦੇਸ਼ ਦਾ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰ ਰਹੀਆਂ ਨੇ। ਤੁਹਾਨੂੰ ਥੋੜ੍ਹੀ ਡਿਟੇਲ ਵੀ ਦੱਸ ਦਈਏ ਕਿ ਜੋ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਜੋ ਪੰਜਾਬ ਦੀਆਂ ਚਾਰ ਧੀਆਂ ਫੌਜ ਵਿੱਚ ਅਫਸਰ ਬਣਨ ਜਾ ਰਹੀਆਂ ਨੇ ਅਤੇ ਉਹਨਾਂ ਨੂੰ National Defence Academy, Air Force Academy, Indian Naval Academy ਅਤੇ ਆਫੀਸਰ ਟ੍ਰੇਨਿੰਗ ਅਕੈਡਮੀ ਲਈ ਚੁਣਿਆ ਗਿਆ ਹੈ। ਅਤੇ ਤੁਹਾਨੂੰ ਦੱਸ ਦਈਏ, ਸਾਰੀ ਮੋਹਾਲੀ ਦੇ ਮਾਈ ਭਾਗੋ Armed Forces Preparatory Institute for Girls ਵਿੱਚ ਪੜ੍ਹ ਰਹੀਆਂ ਨੇ ਅਤੇ ਸਾਰੇ ਪੰਜਾਬ ਦੇ ਇਹ ਸਾਰੇ ਜੋ ਪੰਜਾਬ ਦੀਆਂ ਚਾਰੋਂ ਧੀਆਂ ਇੱਕ ਪੰਜਾਬ ਦੇ ਛੋਟੇ ਛੋਟੇ ਸ਼ਹਿਰਾਂ ਨਾਲ ਸੰਬੰਧ ਰੱਖਦੀਆਂ ਅਤੇ ਉਹਨਾਂ ਵੱਲੋਂ ਆਪਣੀ ਕੜੀ ਮਿਹਨਤ ਤੋਂ ਬਾਅਦ ਹੁਣ ਉਹ ਫੌਜ ਵਿੱਚ ਅਫਸਰ ਬਣਨ ਜਾ ਰਹੀ ਅਤੇ ਅਕੈਡਮੀ ਲਈ ਜੋ ਟ੍ਰੇਨਿੰਗ ਲਈ ਉਹ ਚੁਣੀਆਂ ਗਈਆਂ ਨੇ ਅਤੇ ਜਿਸ ਨਾਲ ਉਹ ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ, ਆਪਣੇ ਮਾਤਾ ਪਿਤਾ ਤੇ ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕਰ ਰਹੀਆਂ ਨੇ। ਅਤੇ ਉਹਨਾਂ ਦੇ ਬਾਰੇ ਥੋੜ੍ਹੀ ਡਿਟੇਲ ਦੱਸਦੇ ਕਿ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਜੋ ਇੱਕ ਜੋ ਲੜਕੀ ਹੈ, ਉਹ ਉਸ ਦਾ ਨਾਮ ਨੈਂਸੀ, ਨੈਸ਼ਨਲ ਡਿਫੈਂਸ ਅਕੈਡਮੀ ਵਿੱਚ ਸ਼ਾਮਲ ਹੋਣ ਜਾ ਰਹੀ ਹੈ। ਉਹ ਪੰਜਾਬ ਦੇ ਜਵਾਹਰ ਨਵੋਦਿਆ ਵਿਦਿਆਲੇ ਦੀ ਪ੍ਰਿੰਸੀਪਲ ਸਵਰਨਜੀਤ ਕੌਰ ਨਿੱਜਰ ਦੀ ਧੀ ਹੈ। ਦੂਜੀ ਜੋ ਹੈ ਨਿਸ਼ਾ, ਇੰਡੀਅਨ ਨੇਵਲ ਅਕੈਡਮੀ ਵਿੱਚ ਸ਼ਾਮਲ ਹੋਣ ਜਾ ਰਹੀ ਹੈ। ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸੀਨੀਅਰ ਸਹਾਇਕ ਦਿਨੇਸ਼ ਚੰਦਰ ਦੀ ਜੋ ਬੇਟੀ ਹੈ। ਚੇਨਈ ਵਿੱਚ ਆਫੀਸਰ ਟ੍ਰੇਨਿੰਗ ਅਕੈਡਮੀ ਵਿੱਚ ਸ਼ਾਮਲ ਹੋਣ ਜਾ ਰਹੀ ਕੈਡਿਟ ਦੀਕਸ਼ਾ ਪਠਾਨਕੋਟ ਦੇ ਰਹਿਣ ਵਾਲੇ ਇੱਕ ਕਾਰੋਬਾਰ ਪਵਨ ਕੁਮਾਰ ਦੀ ਬੇਟੀ ਹੈ। ਅਤੇ ਇਸੇ ਤਰ੍ਹਾਂ ਜੋ ਇੱਕ ਸਿਮਰਨਜੀਤ ਕੌਰ ਹੈ, ਚੌਥੇ ਨੰਬਰ ਦੀ ਜੋ ਲੜਕੀ ਹੈ, ਜਿਸ ਦੀ ਚੋਣ ਏਅਰ ਫੋਰਸ ਅਕੈਡਮੀ ਦੀ ਫਲਾਈਂਗ ਬ੍ਰਾਂਚ ਲਈ ਹੋਈ ਹੈ। ਬਿਆਸ ਤੋਂ ਸਾਬਕਾ ਭਾਰਤੀ ਫੌਜ ਦੇ ਸੂਬੇਦਾਰ ਰਵਿੰਦਰ ਸਿੰਘ ਦੀ ਉਹ ਬੇਟੀ ਹੈ। ਤੁਹਾਨੂੰ ਦੱਸ ਦਈਏ ਕਿ ਚਾਰੋਂ ਜੋ ਲੜਕੀਆਂ ਹਨ ਜੋ ਫੌਜ ਦੇ ਅਫਸਰ ਲਈ ਜੋ ਚੁਣੀਆਂ ਗਈਆਂ ਹਨ ਅਕੈਡਮੀ ਟ੍ਰੇਨਿੰਗ ਲਈ, ਇੱਕ ਪੰਜਾਬ ਦੇ ਇੱਕ ਛੋਟੇ ਛੋਟੇ ਸ਼ਹਿਰਾਂ ਤੋਂ ਸੰਬੰਧ ਰੱਖਦੀਆਂ ਹਨ ਅਤੇ ਆਪਣੀ ਕੜੀ ਮਿਹਨਤ ਅਤੇ ਕੜੀ ਮੁਸ਼ੱਕਤ ਤੋਂ ਬਾਅਦ ਇੱਕ ਜੋ ਮੁਕਾਮ ਹਾਸਲ ਕਰਨ ਜਾ ਰਹੀਆਂ ਨੇ। ਅਤੇ ਇਸੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਅਤੇ ਪੰਜਾਬ ਦੇ ਹੋਰ ਮਿਨਿਸਟਰ ਸਨ, ਉਹਨਾਂ ਵੱਲੋਂ ਇਹਨਾਂ ਚਾਰਾਂ ਬੱਚਿਆਂ ਨੂੰ ਜੋ ਮੁਬਾਰਕਬਾਦ ਦਿੱਤੀ ਗਈ ਹੈ, ਵਧਾਈ ਦਿੱਤੀ ਗਈ ਹੈ ਅਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਦੂਸਰੀਆਂ ਕੁੜੀਆਂ ਲਈ ਵੀ ਇੱਕ ਸੇਧ ਹਨ। ਇਹਨਾਂ ਨੂੰ ਵੇਖ ਕੇ ਹੋਰ ਕੁੜੀਆਂ ਵੀ ਜੋ ਪ੍ਰੇਰਿਤ ਹੋਣਗੀਆਂ, ਅੱਗੇ ਵਧਣਗੀਆਂ ਤੇ ਇੱਕ ਆਪਣਾ ਮੁਕਾਮ ਹਾਸਲ ਕਰਨਗੀਆਂ। ਤੇ ਕੁਝ ਨਾ ਕੁਝ ਦੁਨੀਆ ਵਿੱਚ ਕਈ ਵਾਰ ਵੇਖਿਆ ਜਾਂਦਾ ਹੈ ਕਿ ਕਈ ਲੋਕ ਕਿਸੇ ਚੀਜ਼ ਤੋਂ ਨਿਰਾਸ਼ ਹੋ ਜਾਂਦੇ ਨੇ, ਪਰ ਇੱਕ ਐਗਜ਼ਾਮਪਲ ਸੈੱਟ ਕਰਨਗੀਆਂ ਜਿਸ ਨਾਲ ਜੋ ਆਉਣ ਵਾਲੀ ਪੀੜ੍ਹੀ ਵੀ ਇਹਨਾਂ ਨੂੰ ਵੇਖ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰੇਗੀ। ਅਤੇ ਇਸ ਦੇ ਨਾਲ ਹੀ ਜੋ ਪੰਜਾਬ ਦੇ ਮੰਤਰੀ ਅਮਨ ਅਰੋੜਾ ਵੱਲੋਂ ਵੀ ਇਹਨਾਂ ਚਾਰਾਂ ਬੱਚਿਆਂ ਨੂੰ ਜੋ ਮੁਬਾਰਕਬਾਦ ਦਿੱਤੀ ਗਈ ਹੈ, ਇਹਨਾਂ ਦੇ ਪਰਿਵਾਰਕ ਮੈਂਬਰ, ਇਹਨਾਂ ਦੇ ਮਾਤਾ-ਪਿਤਾ ਨੂੰ ਵਧਾਈ ਦਿੱਤੀ ਗਈ ਹੈ। ਅਤੇ ਇਸ ਦੇ ਨਾਲ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਸਾਲ 2023 ਵਿੱਚ ਮਾਈ ਭਾਗੋ AFPI ਵਿਖੇ ਲੜਕੀਆਂ ਲਈ NDA preparatory wing ਸ਼ੁਰੂ ਕੀਤੀ ਸੀ। ਇਹ ਸੰਸਥਾ ਬਿਨਾਂ ਸ਼ੱਕ ਪੰਜਾਬ ਦਾ ਮਾਣ ਹੈ। ਸੰਸਥਾ ਦੇ ਡਾਇਰੈਕਟਰ ਮੇਜਰ ਜਨਰਲ ਜਸਬੀਰ ਸਿੰਘ ਸੰਧੂ AVSM ਨੇ ਕਿਹਾ ਕਿ ਇਸ ਨਾਲ ਪੰਜਾਬ ਦੀਆਂ ਹੋਰ ਧੀਆਂ ਨੂੰ ਵੀ ਰੱਖਿਆ ਸੇਵਾਵਾਂ ਵਿੱਚ ਕਮਿਸ਼ਨਡ ਅਫਸਰ ਬਣਾਉਣ ਦੇ ਉਹਨਾਂ ਦੇ ਯਤਨਾਂ ਨੂੰ ਮਜ਼ਬੂਤੀ ਮਿਲੇਗੀ। ਇਸ ਵਕਤ ਦੀ ਜੋ ਅਪਡੇਟ ਪੰਜਾਬ ਤੋਂ ਨਿਕਲ ਕੇ ਸਾਹਮਣੇ ਆਈ ਹੈ ਤੇ ਦੱਸਿਆ ਜਾ ਰਿਹਾ ਕਿ ਪੰਜਾਬ ਦੀਆਂ ਚਾਰ ਧੀਆਂ, ਚਾਰ ਬੱਚੀਆਂ ਨੇ, ਜੋ ਪੰਜਾਬ ਦੀ ਚਾਰ ਕੁੜੀਆਂ ਨੇ ਕੜੀ ਮੁਸ਼ੱਕਤ ਤੋਂ ਬਾਅਦ ਇੱਕ ਮੁਕਾਮ ਹਾਸਲ ਕਰਨ ਜਾ ਰਹੀਆਂ ਤੇ ਇਸ ਤੋਂ ਬਾਅਦ ਉਹ ਫੌਜ ਵਿੱਚ ਇੱਕ ਅਫਸਰ ਦੀ ਪੋਸਟ ਵਿੱਚ ਜਾਣਗੀਆਂ ਤੇ ਇਸ ਦੇ ਨਾਲ ਹੀ ਉਹਨਾਂ ਨੂੰ ਜੋ ਕਿ ਇੱਕ ਅਕੈਡਮੀ ਟ੍ਰੇਨਿੰਗ ਲਈ ਚੁਣਿਆ ਗਿਆ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਉਹ ਦੂਸਰੇ ਬੱਚਿਆਂ ਲਈ ਵੀ, ਜੋ ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਲਈ ਇੱਕ ਐਗਜ਼ਾਮਪਲ ਸੈੱਟ ਕਰਨਗੇ, ਜਿਸ ਨੂੰ ਵੇਖ ਕੇ ਹੋਰ ਕੁੜੀਆਂ ਵੀ ਅੱਗੇ ਵਧਣ ਦੀਆਂ ਕੋਸ਼ਿਸ਼ ਕਰਨਗੇ। ਅਤੇ ਇਸ ਦੇ ਨਾਲ ਹੀ ਸਾਡੇ ਵੱਲੋਂ ਵੀ ਇਹਨਾਂ ਚਾਰੋਂ ਬੱਚਿਆਂ ਨੂੰ ਸਾਡੇ ਵੱਲੋਂ ਵੀ ਬਹੁਤ-ਬਹੁਤ ਵਧਾਈ, ਕਿਉਂਕਿ ਵਧਾਈ ਦੇ ਪਾਤਰ ਹਨ, ਕਿਉਂਕਿ ਬੱਚੇ ਕੜੀ ਮਿਹਨਤ ਕਰਨ ਤੋਂ ਬਾਅਦ ਹੀ ਇਸ ਮੁਕਾਮ ਤੇ ਪਹੁੰਚਦੇ ਹਨ, ਹਾਸਲ ਕਰਦੇ ਹਨ। ਤੇ ਸਾਡੇ ਵੱਲੋਂ ਵੀ ਇਹਨਾਂ ਪੰਜਾਬ ਦੀਆਂ ਚਾਰ ਧੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਅਸੀਂ ਵੀ ਚਾਹੁੰਦੇ ਹਾਂ ਇਹ ਤਰੱਕੀ ਕਰਨ। ਇਸ ਦੇ ਨਾਲ ਹੀ ਜੋ ਪੰਜਾਬ ਦੇ ਨਾਲ ਨਾਲ ਹੋਰ ਰਾਜਾਂ ਦੀ ਸਭ ਦੀ ਜੋ ਬੱਚੀਆਂ ਹਨ, ਉਹ ਵੀ ਇਹਨਾਂ ਤੋਂ ਐਗਜ਼ਾਮਪਲ ਸੈੱਟ ਕਰਕੇ ਅੱਗੇ ਵਧਣ ਅਤੇ ਇੱਕ ਮੁਕਾਮ ਆਪਣਾ ਹਾਸਲ ਕਰਨ ਅਤੇ ਆਪਣੇ ਮਾਤਾ-ਪਿਤਾ, ਆਪਣੇ ਦੇਸ਼, ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰਨ। ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲੈ ਕੇ। ਸਾਡੇ ਪੇਜ ਨੂੰ ਫਾਲੋ, ਲਾਈਕ, ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਦੇਣਾ ਵੀ ਨਾ ਭੁੱਲਣਾ। ਧੰਨਵਾਦ।